ਹੈਲੋ ਦੋਸਤੋ, ਆਓ ਫਿਰ ਅੱਜ ਆਪਾਂ ਆਪਣੇ ਹੱਥੀਂ ਇੱਕ ਹੋਰ ਸੂਟ ਤਿਆਰ ਕਰੀਏ। ਪਹਿਲਾਂ ਆਪਾਂ ਇਹਦਾ ਨਾਪ ਸੈੱਟ ਕਰ ਲਵਾਂਗੇ। ਜਿਵੇਂ ਆਪਾਂ ਪਹਿਲਾਂ ਇੱਕ ਸੂਟ ਟਰੇਸ ਕਰਨ ਵੇਲੇ ਨਾਪ ਲੈਣ ਵਾਲੀ ਵੀਡੀਓ ਬਣਾਈ ਸੀ, ਸੇਮ ਨਾਪ ਆਪਾਂ ਉਸੇ ਤਰ੍ਹਾਂ ਹੀ ਲੈਣਾ। ਆਪਾਂ ਨੀਚੇ ਤੋਂ 3 ਇੰਚ ਕੱਪੜਾ ਛੱਡ ਦੇਣਾ, ਇਹ ਸਾਰਿਆਂ ਲਈ ਕਾਮਨ ਹੈ। 3 ਇੰਚ ਆਪਾਂ ਨੀਚੇ ਤੋਂ ਕੱਪੜਾ ਜਿਹੜਾ ਛੱਡ ਦੇਣਾ, 3 ਇੰਚ ਤੇ ਨਿਸ਼ਾਨ ਲਗਾ ਲੈਣੀ ਹੈ। ਸਾਰੇ ਨਾਪ ਵਾਸਤੇ ਇਹ ਸੇਮ ਰਹੇਗਾ, ਤੁਹਾਡਾ ਨਾਪ ਜਿੰਨਾ ਵੀ ਹੋਵੇ। ਤੇ ਕੰਨੀ ਵਾਲੇ ਪਾਸਿਓਂ ਆਪਾਂ ਸਾਈਡ ਤੋਂ 2 ਇੰਚ ਕੱਪੜਾ ਛੱਡ ਦੇਣਾ। ਠੀਕ ਹੈ ਜੀ। ਇਹ ਸਾਰੇ ਜਾਣੇ ਆਪਣਾ ਆਪਣਾ ਨਾਪ ਜਦੋਂ ਵੀ ਤੁਸੀਂ ਲਓਗੇ, ਆਪਾਂ ਪਹਿਲਾਂ ਇੱਕ ਵੀਡੀਓ ਬਣਾਈ ਹੈ, ਤੁਸੀਂ ਉਹ ਵੀ ਦੇਖ ਸਕਦੇ ਹੋ, ਉਹਦੇ ਵਿੱਚ ਵੀ ਡਿਟੇਲ ਵਿੱਚ ਦੱਸਿਆ ਹੋਇਆ। ਆਪਾਂ ਦੋਨਾਂ ਸਾਈਡਾਂ ਤੋਂ ਆਪਾਂ ਕੱਪੜਾ ਛੱਡਣਾ, ਕੰਨੀ ਵਾਲੇ ਪਾਸਿਓਂ ਆਪਾਂ 2 ਇੰਚ ਛੱਡਣਾ, ਉੱਪਰ ਤੱਕ ਜਿੰਨੀ ਤੁਹਾਡੀ ਲੈਂਥ ਆ ਉੱਥੋਂ ਤੱਕ 2-2 ਇੰਚ ਤੱਕ ਨਿਸ਼ਾਨ ਲਗਾ ਲਾਂਗੇ। ਨੀਚੇ ਤੋਂ ਆਪਾਂ 3 ਇੰਚ ਛੱਡਾਂਗੇ ਅੰਦਰਲੇ ਪਾਸੇ ਨੂੰ ਫੋਲਡ ਕਰਨ ਵਾਸਤੇ ਜਦੋਂ ਸਟਿਚ ਕਰਾਂਗੇ। ਤਾਂ ਇਹ ਹੁਣ ਆਪਾਂ ਆਪਣੀ ਲੈਂਥ ਲਗਾ ਲੈਣੀ ਆ, 42, 43, 45, ਜਿੰਨੀ ਵੀ ਤੁਹਾਡੀ ਲੈਂਥ ਆ ਉਹ ਲੈਂਥ ਤੱਕ ਆਪਾਂ ਨਿਸ਼ਾਨ ਲਗਾ ਲੈਣੇ ਆ। ਨੀਚੇ ਆਪਾਂ 3 ਇੰਚ ਛੱਡ ਦਿੱਤਾ, ਇਸ ਲਈ ਜਿੰਨੀ ਤੁਹਾਡੀ ਲੈਂਥ ਆ ਬਸ ਉਹ ਤੋਂ ਅੱਧਾ ਇੰਚ ਵੱਧ ਪਲੱਸ ਕਰਕੇ ਨਿਸ਼ਾਨ ਲਾ ਲਿਓ। ਜਿੰਨੀ ਜੇ ਤੁਹਾਡੀ 42 ਇੰਚ ਲੈਂਥ ਆ ਤਾਂ 42.5 ਤੇ ਤੁਸੀਂ ਨਿਸ਼ਾਨ ਲਗਾਉਣਾ। ਨੀਚੇ ਆਪਾਂ 3 ਇੰਚ ਛੱਡ ਦਿੱਤਾ ਏ, ਉਹ ਪਹਿਲਾਂ ਹੀ ਆਪਾਂ ਕੱਢ ਦਿੱਤਾ, ਇਸ ਲਈ ਫੋਲਡ ਕਰਨਾ ਚਾਹੇ ਤੁਸੀਂ ਕਟਾਮ ਬਣਾਉਣੇ ਆ, ਉਹ ਐਕਸਟਰਾ ਕੱਪੜਾ ਆਪਾਂ ਲੈ ਲਿਆ ਓਨਾ ਮਾਰਜਨ। ਠੀਕ ਹੈ ਜੀ। ਹੁਣ ਆਪਾਂ ਘੇਰੇ ਦਾ ਨਿਸ਼ਾਨ ਲਗਾ ਲਵਾਂਗੇ। ਜਿਹੜਾ 2 ਇੰਚ ਕੱਪੜਾ ਛੱਡਿਆ ਉਸ ਤੋਂ ਬਾਅਦ ਜਿੰਨਾ ਆਪਣਾ ਘੇਰਾ ਗਾ, ਜਿਵੇਂ ਮੇਰਾ 22 ਇੰਚ ਘੇਰਾ, ਤਾਂ ਆਪਾਂ 22 ਇੰਚ ਤੇ ਨਿਸ਼ਾਨ ਲਗਾ ਲਵਾਂਗੇ। ਇਹ ਨਿਸ਼ਾਨ ਉੱਥੋਂ ਲਗਾਉਣੇ ਨੇ ਜਿੱਥੋਂ ਆਪਣਾ 2 ਇੰਚ ਛੱਡਿਆ ਹੋਇਆ। ਠੀਕ ਹੈ ਜੀ। ਉਹ ਵਿੱਚ ਮਿਕਸ ਕਰਕੇ 24 ਇੰਚ ਬਣ ਜਾਏਗਾ। ਤਾਂ 22 ਇੰਚ ਘੇਰਾ ਗਾ, 2 ਇੰਚ ਆਪਾਂ ਛੱਡਿਆ ਹੋਇਆ। ਤਾਂ ਨਾਲ ਹੀ ਆਪਾਂ ਸੈਂਟਰ ਦਾ ਨਿਸ਼ਾਨ ਲਗਾ ਲਾਂਗੇ। ਸੈਂਟਰ ਆਪਣਾ 11 ਇੰਚ ਤੇ ਆਪਣਾ ਸੈਂਟਰ ਹੋਵੇਗਾ। 22 ਇੰਚ ਆਪਣਾ ਘੇਰਾ, 11 ਇੰਚ ਤੇ ਆਪਣਾ ਸੈਂਟਰ ਹੋਵੇਗਾ। ਉੱਪਰ ਤੱਕ ਆਪਾਂ ਇੱਦਾਂ ਹੀ ਨਿਸ਼ਾਨ ਲਗਾ ਲਵਾਂਗੇ। ਠੀਕ ਹੈ ਜੀ। ਇਹਦੇ ਨਾਲ ਤੁਹਾਡਾ ਸੂਟ ਦਾ ਇੱਕ ਪੱਲਾ ਨਿਕਲ ਆਵੇਗਾ। ਠੀਕ ਹੈ, ਜਿਹਦੇ ਕਰਕੇ ਤੁਹਾਨੂੰ ਪ੍ਰੋਪਰ ਇੱਕ ਸ਼ੇਪ ਮਿਲ ਜਾਵੇਗੀ ਛਾਪਣ ਵਾਸਤੇ। ਤਾਂ 11 ਇੰਚ ਤੇ ਆਪਣਾ ਸੈਂਟਰ ਆ, ਉਹ ਸੈਂਟਰ ਤੇ ਆਪਾਂ ਸਿੱਧੀ ਲਾਈਨ ਲਗਾ ਲਵਾਂਗੇ, ਕਿਉਂਕਿ ਆਪਾਂ ਸੈਂਟਰ ਦੇ ਵਿੱਚ ਇਹਦੇ ਡਿਜ਼ਾਈਨ ਬਣਾਉਣਾ ਹੈ। ਜੇ ਤੁਸੀਂ ਵਿੱਚ ਵਿੱਚ ਡਿਜ਼ਾਈਨ ਬਣਾਉਣਾ ਤਾਂ ਆਪਾਂ ਇੱਕ ਹੋਰ ਵੀਡੀਓ ਬਣਾਈ ਹੋਈ ਆ ਟਰੇਸ ਕਰਨ ਵਾਸਤੇ ਸੂਟ, ਉਹ ਵੀਡੀਓ ਦਾ ਲਿੰਕ ਮੈਂ ਇਹਦੀ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗੀ, ਤਾਂ ਤੁਸੀਂ ਉਹ ਵੀ ਦੇਖ ਲਿਓ। ਇਹਦੇ ਉੱਤੇ ਆਪਾਂ ਸਿਰਫ ਸੈਂਟਰ ਤੇ ਘੇਰੇ ਤੇ ਡਿਜ਼ਾਈਨ ਬਣਾਵਾਂਗੇ।
ਉਸ ਵੀਡੀਓ ਦੇ ਵਿੱਚ ਆਪਾਂ ਪੂਰੇ ਪੱਲੇ ਤੇ ਡਿਜ਼ਾਈਨ ਬਣਾਇਆ ਹੋਇਆ, ਫੁੱਲ ਬਣਾਏ ਨੇ। ਤਾਂ ਹੁਣ ਜਿਹੜਾ ਆਪਣਾ ਸੈਂਟਰ ਆ ਉਹਦਾ ਵੀ ਆਪਾਂ ਅੱਧ ਕਰ ਲਵਾਂਗੇ। ਜਿਵੇਂ ਆਪਾਂ 11-11 ਇੰਚ ਸੀਗਾ ਦੋਨੇ ਪਾਸੇ, ਤਾਂ 5.5-5 ਇੰਚ ਆ ਜਿਹੜਾ ਆਪਣਾ ਉਹਦਾ ਵੀ ਸੈਂਟਰ ਹੋ ਜਾਵੇਗਾ। ਠੀਕ ਹੈ ਜੀ, ਪਹਿਲਾਂ ਆਪਾਂ ਸੈਂਟਰ ਕੀਤਾ ਸੀ, ਫਿਰ ਆਪਾਂ ਉਹਦਾ ਵੀ ਸੈਂਟਰ 11-11 ਇੰਚ ਤੇ ਆਪਾਂ ਸੈਂਟਰ ਕੀਤਾ ਸੀ, ਫਿਰ ਉਹਦਾ ਵੀ ਅੱਧ ਕਰ ਲਿਆ 5.5-5 ਇੰਚ। ਹੁਣ ਜਿਹੜਾ ਆਪਣਾ ਫਾਲਤੂ ਕੱਪੜਾ ਰਹਿ ਗਿਆ ਸਾਈਡ ਤੇ, ਜਿਵੇਂ ਆਪਾਂ ਘੇਰਾ ਕੱਢ ਲਿਆ ਸੀ, ਉਹ ਤੋਂ ਅੱਗੇ ਜਿਹੜਾ ਆਪਣੇ ਕੋਲੇ ਕੱਪੜਾ ਬਚਿਆ ਸੀ ਉਹਦਾ ਆਪਾਂ ਕੀ ਕਰਨਾ, 3 ਇੰਚ ਤਾਂ ਨੀਚੇ ਆਪਣਾ ਛੱਡਿਆ ਹੋਇਆ ਸੀ, ਉਹ ਉੱਦਾਂ ਹੀ ਆਪਾਂ ਸਿੱਧੀ ਲਾਈਨ ਲਗਾ ਲਵਾਂਗੇ। ਵੈਸੇ 2 ਇੰਚ ਕਾਫੀ ਹੁੰਦਾ ਬਾਂਹ ਵਾਸਤੇ। ਫਿਰ ਜਿੰਨਾ ਆਪਣੇ ਕੋਲੇ ਕੱਪੜਾ ਆਪਾਂ ਉਹਦਾ ਸੈਂਟਰ ਕਰ ਲੈਣਾ। ਠੀਕ ਹੈ ਜੀ, ਇਸ ਗੱਲ ਨੂੰ ਧਿਆਨ 'ਚ ਰੱਖਿਓ, ਜਿੰਨਾ ਆਪਣੇ ਕੋਲੇ ਕੱਪੜਾ ਬਚਿਆ, ਵੈਸੇ ਤਾਂ ਆਪਣੀ ਬਾਂਹ ਮਿਣ ਲਵਾਂਗੇ, ਪਰ ਜਿੰਨਾ ਆਪਣੇ ਕੋਲੇ ਬਚਿਆ ਤਾਂ ਉਹਦਾ ਸੈਂਟਰ ਕਰ ਲਿਓ ਤੇ ਲੰਬਾਈ ਦੇਖ ਲਿਓ ਕਿੰਨੀ ਹੈ। ਜਿਵੇਂ ਇਹ ਆਪਣੀ 18 ਕੁ ਇੰਚ ਦੀ ਲੰਬਾਈ ਹੈ, ਆਪਾਂ ਥੋੜ੍ਹਾ ਜਿਹਾ ਵੱਧ ਰੱਖ ਲਵਾਂਗੇ। ਠੀਕ ਹੈ, ਇੰਚ ਕੁ ਆਪਾਂ ਐਕਸਟਰਾ ਲੈ ਕੇ ਚੱਲਾਂਗੇ। ਤਾਂ ਦੋਨੇ ਬਾਹਾਂ ਨੇ ਜਿਹੜੀਆਂ ਉਹ ਆਪਾਂ ਇੱਦਾਂ ਹੀ ਨਿਸ਼ਾਨੀਆਂ ਲਗਾ ਲੈਣੀਆਂ ਨੇ। ਇੱਥੇ ਆਪਾਂ 2 ਇੰਚ ਛੱਡਤਾ, ਇਹ ਦੂਸਰੀ ਬਾਂਹ ਹੈ, ਉਹਦੇ ਉੱਪਰ ਹੀ ਛਾਪਾਂਗੇ। ਪਹਿਲਾਂ ਆਪਾਂ 18-19 ਇੰਚ ਦੇ ਇੱਕ ਬਾਂਹ ਕੱਢ ਲਈ ਹੈ, ਤਾਂ ਉਸ ਤੋਂ ਬਾਅਦ 2 ਇੰਚ ਦਾ ਮਾਰਜਨ ਛੱਡ ਦਿਆਂਗੇ ਫੋਲਡਿੰਗ ਵਾਸਤੇ। ਤਾਂ ਉਹ ਤੋਂ ਅੱਗੇ ਆਪਾਂ ਆਪਣੀ ਜਿਹੜੀ ਦੂਸਰੀ ਬਾਂਹ ਹੈ ਉਹਦੀ ਲੈਂਥ ਆ ਜਿਹੜੀ ਉਹਦੀ ਨਿਸ਼ਾਨੀ ਲਗਾ ਲਵਾਂਗੇ। ਠੀਕ ਹੈ ਜੀ, ਤੇ ਇਹਦਾ ਵੀ ਆਪਾਂ ਸੈਂਟਰ ਕਰ ਲਵਾਂਗੇ। ਜਿੰਨਾ ਵੀ ਆਪਣੇ ਕੋਲੇ ਕੱਪੜਾ ਉਹਦਾ ਸੈਂਟਰ ਕਰ ਲਿਓ, ਵੱਧ ਘੱਟ ਹੋਊਗਾ ਉਹ ਟੇਲਰ ਜੋੜ ਪਾ ਦੇਗਾ, ਜ਼ਿਆਦਾ ਹੋਏਗਾ ਤਾਂ ਨਿਕਲ ਜਾਏਗਾ, ਜੇ ਘੱਟ ਹੋਏਗਾ ਕੱਪੜਾ ਤਾਂ ਜੋੜ ਪੈ ਜਾਏਗਾ। ਠੀਕ ਹੈ ਜੀ, ਪਰ ਤੁਸੀਂ ਇਹਦਾ ਬਿਲਕੁਲ ਸੈਂਟਰ ਕਰ ਲੈਣਾ, ਜਿੰਨਾ ਕੱਪੜਾ ਤੁਹਾਡੇ ਕੋਲੇ ਬਚੇਗਾ ਪਿੱਛੇ ਉਹਦਾ ਸੈਂਟਰ ਕਰਕੇ, ਜਿਵੇਂ ਜੇ 18 ਇੰਚ ਬਚਿਆ ਤਾਂ 9 ਇੰਚ ਤੇ ਤੁਸੀਂ ਨਿਸ਼ਾਨੀ ਲਗਾ ਲੈਣੀ ਹੈ। ਇਹ ਲੈਂਥ ਦੀ ਨਿਸ਼ਾਨੀ ਹੋ ਗਈ ਆਪਣੀ ਤੇ ਇਹ ਆਪਣਾ ਸੈਂਟਰ ਹੋ ਗਿਆ। ਠੀਕ ਹੈ ਜੀ, ਤਾਂ ਇਦਾਂ ਹੀ ਆਪਾਂ ਸੈਂਟਰ ਤੇ ਸਿੱਧੀ ਲਾਈਨ ਲਗਾ ਦਿਆਂਗੇ, ਕਿਉਂਕਿ ਤੁਹਾਨੂੰ ਪਤਾ ਕਿ ਆਪਾਂ ਸੈਂਟਰ ਦੇ ਵਿੱਚ ਡਿਜ਼ਾਈਨ ਬਣਾਉਣਾ, ਇਸ ਲਈ ਸੈਂਟਰ 'ਚ ਆਪਾਂ ਚੌਕ ਨਾਲ ਸਿੱਧੀ ਲਾਈਨ ਲਗਾ ਲਵਾਂਗੇ। ਠੀਕ ਹੈ ਜੀ, ਇਦਾਂ ਹੀ ਆਪਾਂ ਦੋਨੇ ਬਾਹਾਂ ਜਿਹੜੀਆਂ ਛਾਪ ਲਈਆਂ। ਹੁਣ ਆਪਾਂ ਇਹਦੇ ਤੇ ਡਿਜ਼ਾਈਨ ਬਣਾਉਣੇ ਆ। ਇਹ ਸੂਟ ਤੇ ਆਪਾਂ Block Painting ਕਰਾਂਗੇ। ਸਪੰਜ ਲੈ ਲਈ ਆਪਾਂ, ਉੱਦਾਂ ਹੀ ਬਲੈਕ ਕਲਰ ਯੂਜ਼ ਕਰ ਰਹੇ ਹਾਂ। ਤੇ ਕਲਰ ਆ ਜਿਹੜਾ ਆਪਾਂ ਸਪੰਜ ਦੇ ਉੱਪਰ ਸਪਰੈਡ ਕਰ ਲੈਣਾ। ਕੋਈ ਅਖਬਾਰ ਵਗੈਰਾ ਲੈ ਲਿਓ, ਨੀਚੇ ਆਪਾਂ ਡਿਜ਼ਾਈਨ ਦੇ ਨੀਚੇ ਵੀ ਰੱਖ ਲਵਾਂਗੇ। ਤੇ ਇੱਦਾਂ ਜੇ ਕਲਰ ਐਕਸਟਰਾ ਕੁਛ ਡਿੱਗਦਾ ਵੀ ਹੈ ਤਾਂ ਸਾਡਾ ਕੱਪੜਾ ਜਿਹੜਾ ਉਹ ਖਰਾਬ ਨਹੀਂ ਹੋਵੇਗਾ। ਠੀਕ ਹੈ ਜੀ, ਚੰਗੀ ਤਰ੍ਹਾਂ ਜਿੱਡਾ ਕੁ ਸਾਡਾ ਡਿਜ਼ਾਈਨ ਆ ਉਨੇ ਕੁ ਜਗ੍ਹਾ ਦੇ ਵਿੱਚ ਆਪਾਂ ਕਲਰ ਨੂੰ ਸਪਰੈਡ ਕਰ ਲਵਾਂਗੇ। ਬਰੱਸ਼ ਨਾਲ ਚੰਗੀ ਤਰ੍ਹਾਂ ਸੈੱਟ ਕਰ ਲਿਓ ਤਾਂ ਕਿ ਇੱਕੋ ਜਿਹਾ ਹੋ ਜਾਵੇ ਸਾਰਾ ਕਲਰ ਆ ਜਿਹੜਾ। ਹੁਣ ਆਪਾਂ ਡਿਜ਼ਾਈਨ ਛਾਪਾਂਗੇ। ਸਭ ਤੋਂ ਪਹਿਲਾਂ ਆਪਾਂ ਟਰਾਈ ਕਰ ਲਾਂਗੇ ਕਿ ਇਹ ਸਹੀ ਲੱਗ ਰਿਹਾ। ਤਾਂ ਚੰਗੀ ਤਰ੍ਹਾਂ ਇਹਨੂੰ ਆਪਣੇ ਬਲੋਕ ਨੂੰ ਜਿਹੜਾ ਕਲਰ ਦੇ ਵਿੱਚ ਡਿਪ ਕਰ ਲੈਣਾ ਆਪਾਂ, ਹਲਕਾ ਜਿਹਾ ਪ੍ਰੈਸ ਕਰਾਂਗੇ ਤਾਂ ਡਿਜ਼ਾਈਨ ਆਪਣਾ ਜਿਹੜਾ ਪ੍ਰੋਪਰ ਬਣ ਰਿਹਾ। ਠੀਕ ਹੈ ਜੀ, ਇੱਕ ਰਫ ਕੱਪੜੇ ਤੇ ਪਹਿਲਾਂ ਟਰਾਈ ਕਰ ਲਿਓ ਤਾਂ ਕਿ ਆਪਣਾ ਸੂਟ ਖਰਾਬ ਨਾ ਹੋਵੇ। ਜੇ ਕਲਰ ਵੱਧ ਘੱਟ ਲੱਗ ਰਿਹਾ ਤਾਂ ਉਸ ਹਿਸਾਬ ਨਾਲ ਆਪਾਂ ਐਡਜਸਟ ਕਰ ਲਵਾਂਗੇ। ਹੁਣ ਆਪਾਂ ਜਿੱਥੇ ਆਪਣਾ ਡਿਜ਼ਾਈਨ ਆ ਉੱਥੇ ਨੀਚੇ ਨਿਊਜ਼ਪੇਪਰ ਜਾਂ ਕੋਈ ਵੀ ਵੇਸਟ ਕੱਪੜਾ ਰੱਖ ਲਵਾਂਗੇ ਤਾਂ ਕਿ ਆਪਣੀ ਚਾਦਰ ਵਗੈਰਾ ਖਰਾਬ ਨਾ ਹੋਵੇ। ਤੇ Block Painting ਦੀ ਵੀ ਆਪਾਂ ਇੱਕ ਵੀਡੀਓ ਬਣਾਈ ਹੋਈ ਆ, ਉਹ ਵੀ ਤੁਸੀਂ ਦੇਖ ਸਕਦੇ ਹੋ, ਤਾਂ ਤੁਹਾਨੂੰ ਆਈਡੀਆ ਹੋ ਜਾਵੇਗਾ। ਤੇ ਆਪਣਾ ਜਿਹੜਾ ਸੈਂਟਰ ਵਿੱਚ ਆਪਾਂ ਨਿਸ਼ਾਨੀ ਲਗਾਈ ਸੀ ਉਹਦੇ ਉੱਪਰ ਉੱਪਰ ਬਿਲਕੁਲ ਬਲੋਕ ਆ ਜਿਹੜਾ ਆਪਣਾ ਲੱਗੇਗਾ। ਡਿਜ਼ਾਈਨ ਆ ਜਿਹੜਾ ਉਹ ਆਪਣੀ ਸੈਂਟਰ ਵਾਲੀ ਜਿਹੜੀ ਲਾਈਨ ਸੀ ਆਪਾਂ ਚੌਕ ਨਾਲ ਲਗਾਈ ਸੀ 11 ਇੰਚ ਤੇ, ਤਾਂ ਇਹ ਉਹਦੇ ਉੱਪਰ ਉੱਪਰ ਆਪਾਂ ਡਿਜ਼ਾਈਨ ਆ ਜਿਹੜਾ ਬਣਾਉਣਾ ਹੈ। ਠੀਕ ਹੈ ਜੀ, ਬਲੋਕ ਨੂੰ ਹਲਕਾ ਜਿਹਾ ਡਿਪ ਕਰਾਂਗੇ ਕਲਰ ਦੇ ਵਿੱਚ ਤੇ ਜਦੋਂ ਤੁਸੀਂ ਕੱਪੜੇ ਤੇ ਲਗਾਉਣੇ ਹੋ ਉਹਨੂੰ ਥੋੜ੍ਹਾ ਜਿਹਾ ਪ੍ਰੈਸ ਕਰਨਾ ਆਪਾਂ ਤਾਂ ਕਿ ਡਿਜ਼ਾਈਨ ਆ ਜਿਹੜਾ ਪ੍ਰੋਪਰ ਕੱਪੜੇ ਤੇ ਛਪ ਜਾਵੇ। ਇੱਦਾਂ ਹੀ ਆਪਾਂ ਇੱਕ ਇੱਕ ਕਰਕੇ ਪੂਰਾ ਉੱਪਰ ਤੱਕ ਜਿੰਨੀ ਆਪਣੀ ਲੈਂਥ ਆ ਉੱਥੋਂ ਤੱਕ ਬਣਾ ਲਵਾਂਗੇ। ਜੇ ਤੁਹਾਨੂੰ ਫਿਰ ਹਜੇ ਗਲੇ ਦੀ ਨਹੀਂ ਆਈਡੀਆ ਆਉਂਦਾ ਕਿ ਕਿੱਥੋਂ ਤੱਕ ਗਲਾ ਰੱਖਣਾ, ਕਿੰਨੇ ਇੰਚ ਛੱਡਣਾ, ਤਾਂ ਤੁਸੀਂ ਜਿੰਨੀ ਲੈਂਥ ਆ ਉੱਥੋਂ ਤੱਕ ਛਾਪ ਲਿਓ। ਆਪਣਾ ਗਲੇ ਵਾਲਾ ਪੋਰਸ਼ਨ ਆ ਜਿਹੜਾ ਬਾਅਦ ਚ ਕੱਟਿਆ ਜਾਵੇਗਾ। ਵੈਸੇ ਤਾਂ ਜੇ ਪਹਿਲਾਂ ਹੀ ਨਿਸ਼ਾਨੀ ਲਗਾ ਲਓ ਜ਼ਿਆਦਾ ਵਧੀਆ ਰਹੇਗਾ। ਇਹਦੇ ਵਿੱਚ ਮੈਂ ਗਲੇ ਬਾਰੇ ਕੁਝ ਨਹੀਂ ਦੱਸਿਆ ਫਿਲਹਾਲ, ਤੁਸੀਂ ਜਿੰਨੀ ਲੈਂਥ ਆ ਤੁਹਾਡੀ ਉੱਥੋਂ ਤੱਕ ਛਾਪ ਲਿਓ। ਠੀਕ ਹੈ ਜੀ, ਜਦੋਂ ਸਟਿਚਿੰਗ ਹੋਏਗੀ ਉਦੋਂ ਜਿਹੜਾ ਐਕਸਟਰਾ ਹੋਏਗਾ ਉਹ ਕੱਟ ਹੋ ਜਾਏਗਾ। ਤੁਸੀਂ ਫਿਲਹਾਲ ਓਨਾ ਹੀ ਛਾਪ ਲਿਓ, ਕਿਉਂਕਿ ਤੁਹਾਨੂੰ ਜਦੋਂ ਤੁਸੀਂ ਮਾਰਜਨ ਰੱਖੋਗੇ ਜਾਂ ਗਲੇ ਦਾ ਨਾਪ ਲਓਗੇ ਤਾਂ ਉਹਦੇ 'ਚ ਤੁਹਾਨੂੰ ਕਨਫਿਊਜ਼ਨ ਹੋ ਸਕਦੀ ਹੈ। ਇਸ ਲਈ ਆਪਾਂ ਐਂਡ ਤੱਕ ਜਿੱਥੋਂ ਤੱਕ ਸਾਡੀ ਲੈਂਥ ਆ ਉੱਥੋਂ ਤੱਕ ਹੀ ਛਾਪ ਲਵਾਂਗੇ। ਤਾਂ ਉੱਪਰ ਤੱਕ ਇੱਕ ਇੱਕ ਕਰਕੇ ਸਾਰਾ ਡਿਜ਼ਾਈਨ ਆ ਜਿਹੜਾ ਆਪਾਂ ਬਣਾ ਲੈਣਾ। ਇਹ ਸੈਂਟਰ ਹੈ, ਉਸ ਤੋਂ ਬਾਅਦ ਆਪਾਂ ਘੇਰੇ ਦਾ ਡਿਜ਼ਾਈਨ ਬਣਾਵਾਂਗੇ।
ਹੁਣ ਜਿੱਥੇ ਵੀ ਕਿਤੇ ਆਪਣਾ ਥੋੜ੍ਹਾ ਬਹੁਤ ਡੱਬ ਰਹਿ ਗਏ ਨੇ ਤਾਂ ਆਪਾਂ ਬਰੱਸ਼ ਨਾਲ ਕਰ ਲਵਾਂਗੇ ਵੈਸੇ, ਕਿਉਂਕਿ ਜੇ ਬਲੋਕ ਆਪਾਂ ਰੀਯੂਜ਼ ਕਰਾਂਗੇ ਉਹਦੇ ਉੱਪਰ ਹੀ ਤਾਂ ਡਿਜ਼ਾਈਨ ਸਾਡਾ ਖਰਾਬ ਹੋ ਸਕਦਾ। ਵੈਸੇ ਤਾਂ ਨੋਰਮਲ ਹੈ, ਸਾਰੇ ਕਿਤੇ ਠੀਕ ਹੈ, ਤਾਂ ਜਿੱਥੇ ਵੀ ਤੁਹਾਨੂੰ ਥੋੜ੍ਹਾ ਜਿਹਾ ਐਂ ਲੱਗੇ ਕਿ ਜ਼ਿਆਦਾ ਫਿੱਕਾ ਰਹਿ ਗਿਆ ਤਾਂ ਹਲਕਾ ਜਿਹਾ ਬਰੱਸ਼ ਦੇ ਨਾਲ ਡਿਜ਼ਾਈਨ ਬਣਾ ਲਿਓ, ਸੇਮ ਹੀ ਬਣ ਜਾਏਗਾ। ਤਾਂ ਆਪਾਂ ਇੱਥੇ ਆਪਣਾ ਫਿੱਕਾ ਰਹਿ ਗਿਆ ਸੀ, ਇਸ ਲਈ ਆਪਾਂ ਥੋੜ੍ਹਾ ਜਿਹਾ ਬਰੱਸ਼ ਆ ਜਿਹੜਾ ਯੂਜ਼ ਕਰ ਲਿਆ। ਇਹਦੇ ਨਾਲ ਆਪਣਾ ਡਿਜ਼ਾਈਨ ਜਿਹੜਾ ਨੋਰਮਲ ਜਿਹਾ ਦਿਸੇਗਾ, ਜਿਹੜਾ ਬਲੋਕ ਦਾ ਪ੍ਰਿੰਟ ਆ ਉੱਦਾਂ ਦਾ ਹੀ ਆਪਣਾ ਡਿਜ਼ਾਈਨ ਆ ਜਿਹੜਾ ਬਣ ਜਾਵੇਗਾ, ਦਿਸੇਗਾ। ਤਾਂ ਆਪਾਂ ਜਿੱਥੇ ਜਿੱਥੇ ਆਪਾਂ ਨੂੰ ਫਿੱਕਾ ਲੱਗਦਾ ਬਰੱਸ਼ ਦੇ ਨਾਲ ਠੀਕ ਕਰ ਲਵਾਂਗੇ ਉਹਨੂੰ। ਹੁਣ ਆਪਣਾ ਉੱਪਰ ਤੱਕ ਬਣ ਗਿਆ ਤੇ ਆਪਾਂ ਨੀਚੇ ਘੇਰੇ ਦਾ ਜਿਹੜਾ ਫੁੱਲ ਬਣਾਵਾਂਗੇ। ਆਪਾਂ ਹੋਰ ਬਲੋਕ ਲੈ ਲਾਂਗੇ ਫੁੱਲ ਵਾਲਾ, ਤਾਂ ਜਿੱਥੇ ਆਪਾਂ 5.5 ਤੇ ਜਿਹੜੀ ਨਿਸ਼ਾਨੀ ਲਗਾਈ ਸੀ ਉੱਥੇ ਉੱਥੇ ਦੋ ਜਿਹੜੇ ਫੁੱਲ ਨੇ ਬਣਾ ਦਿਆਂਗੇ। ਜੇ ਤੁਸੀਂ ਦੋ ਫੁੱਲ ਹੀ ਬਣਾਉਣੇ ਨੇ ਤਾਂ ਇਦਾਂ ਵੀ ਬਹੁਤ ਸੋਹਣਾ ਲੱਗੇਗਾ ਸੂਟ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਸਿੰਪਲ ਕਾਲਜੀਏਟ ਗਰਲਸ ਹੁੰਦੀਆਂ ਨੇ ਜਿਹੜੀਆਂ, ਉਹਨਾਂ ਲਈ ਬਹੁਤ ਸੋਹਣਾ ਬਣੇਗਾ ਇਹ। ਜੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਹੈਵੀ ਕਰਨਾ ਤਾਂ ਜਿਹੜਾ ਇਹਦੀ ਸਪੇਸ ਬਚੀ ਆ ਤਾਂ ਉੱਥੇ ਉੱਥੇ ਆਪਾਂ ਇੱਕ ਦੋ ਬਲੋਕ ਨੇ ਜਿਹੜੇ ਉਹ ਹੋਰ ਪ੍ਰਿੰਟ ਕਰ ਦਿਆਂਗੇ। ਜਿਵੇਂ ਦੇਖ ਸਕਦੇ ਹੋ ਤੁਸੀਂ, ਜਿਹੜਾ ਆਪਣੇ ਕੋਲੇ ਇਹ 11-11 ਇੰਚ ਦਾ ਦੋਨਾਂ ਪਾਸੇ ਆਪਣੇ ਕੋਲੇ ਦੋ ਪੋਰਸ਼ਨ ਬਣੇ ਸੀ, ਤਾਂ ਉਹਦੇ ਦੋਨੇ ਪਾਸੇ ਆਪਾਂ ਐਦਾਂ ਹੀ ਬਲੋਕ ਨੇ ਜਿਹੜੇ ਉਹ ਪ੍ਰਿੰਟ ਕਰ ਦਿਆਂਗੇ। ਜੇ ਤੁਸੀਂ ਦੋਨੋਂ ਪਾਸੇ ਇੱਕ ਇੱਕ ਹੀ ਰੱਖਣਾ ਤਾਂ ਉਹ ਵੀ ਠੀਕ ਹੈ, ਤੇ ਅਗਰ ਤੁਸੀਂ ਜ਼ਿਆਦਾ ਉਹ ਕਰਨੇ ਨੇ, ਥੋੜ੍ਹਾ ਹੈਵੀ ਬਣਾਉਣਾ ਘੇਰਾ, ਤਾਂ ਤੁਸੀਂ ਵੱਧ ਪ੍ਰਿੰਟ ਕਰ ਸਕਦੇ ਹੋ। ਠੀਕ ਹੈ, ਉੱਦਾਂ ਹੀ ਆਪਾਂ ਬਲੋਕ ਤੁਸੀਂ ਆਪਣੀ ਪਸੰਦ ਦੇ ਲੈ ਸਕਦੇ ਹੋ ਜਿੱਥੋਂ ਵੀ ਤੁਹਾਨੂੰ ਮਿਲਦੇ ਨੇ। ਬੇਲ ਵਾਲੇ ਵੀ ਤੁਸੀਂ ਜਿਹੜਾ ਮਰਜ਼ੀ ਬੇਲ ਬਣਾ ਲਿਓ, ਫੁੱਲ ਨੇ ਜਿਹੜੇ ਉਹ ਵੀ ਤੁਸੀਂ ਆਪਣੇ ਹਿਸਾਬ ਨਾਲ ਜਿਹੜੇ ਮਰਜ਼ੀ ਬਣਾ ਲਿਓ। ਤਾਂ ਇਹ ਆਪਣਾ ਜਿਹੜਾ ਘੇਰਾ ਵੀ ਬਣ ਗਿਆ ਤੇ ਉੱਪਰ ਤੱਕ ਬੇਲ ਵੀ ਬਣ ਗਈ। ਹੁਣ ਆਪਾਂ ਬਾਂਹ ਬਣਾਵਾਂਗੇ। ਇਹ ਇੱਕ ਬਾਂਹ ਗੀ, ਇਹਦੇ ਵਿੱਚ ਇਦਾਂ ਹੀ ਆਪਾਂ ਸੈਂਟਰ ਬਣਾ ਲਾਂਗੇ ਪਹਿਲਾਂ, ਜਿਵੇਂ ਘੇਰੇ ਦਾ ਬਣਾਇਆ, ਸੂਟ ਦਾ ਬਣਾਇਆ, ਤੇ ਇਦਾਂ ਹੀ ਫਿਰ ਆਪਾਂ ਦੋਨੋਂ ਸਾਈਡਾਂ ਤੇ ਇੱਕ ਇੱਕ ਫੁੱਲ ਆ ਜਿਹੜਾ ਉਹ ਬਣਾ ਲੈਣਾ। ਬਾਂਹ ਤੇ ਇੱਕ ਇੱਕ ਹੀ ਠੀਕ ਰਹੇਗਾ, ਕਿਉਂਕਿ ਬਾਂਹ ਦਾ ਜਿਹੜਾ ਘੇਰਾ ਘੱਟ ਹੁੰਦਾ। ਤਾਂ ਉੱਪਰ ਤੱਕ ਜਿੰਨੀ ਆਪਣੀ 18 ਜਾਂ 19 ਇੰਚ ਲੰਬਾਈ ਸੀਗੀ, ਜਿੰਨੀ ਵੀ ਤੁਹਾਡੀ ਲੰਬਾਈ ਹੈ, ਤਾਂ ਐਂਡ ਤੱਕ ਜਿੱਥੇ ਆਪਣੀ ਨਿਸ਼ਾਨੀ ਹੈ ਉੱਥੋਂ ਤੱਕ ਇਦਾਂ ਹੀ ਬੇਲ ਆ ਜਿਹੜੀ ਉਹ ਪ੍ਰਿੰਟ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਜਿਹੜਾ ਫੁੱਲ ਆ ਉਹ ਪ੍ਰਿੰਟ ਕਰ ਲਵਾਂਗੇ।
ਇਹ ਆਪਣੀ ਬੇਲ ਬਣ ਗਈ ਤੇ ਹੁਣ ਆਪਾਂ ਫੁੱਲ ਬਣਾਵਾਂਗੇ। ਮੇਰਾ ਹੱਥ ਥੱਕ ਗਿਆ, ਇਸ ਲਈ ਆਪਾਂ ਪਲਾਸ ਦੀ ਹੈਲਪ ਲੈ ਲਈ। ਹਥੌੜੀ ਹੈਗੀ ਤਾਂ ਉਹਦੀ ਲੈ ਲਿਓ, ਹਲਕੀ ਹਲਕੀ ਸੱਟ ਲਗਾਇਓ, ਪ੍ਰਿੰਟ ਉਦਾਂ ਦਾ ਹੀ ਹੋਵੇਗਾ। ਜਿੰਨੀ ਕੁ ਆਪਾਂ ਹੱਥ ਨਾਲ ਸੱਟ ਲਗਾ ਰਹੇ ਹਾਂ, ਉਨੀ ਕੁ ਸੱਟ ਆਪਾਂ ਪਲਾਸ ਜਾਂ ਹਥੌੜੀ ਨਾਲ ਲਗਾ ਲੈਣੀ ਹੈ। ਤਾਂ ਬਿਲਕੁਲ ਹਲਕਾ ਹਲਕਾ ਹੀ ਕਰਨਾ ਇਹਨੂੰ, ਜ਼ਿਆਦਾ ਕਰਾਂਗੇ ਤਾਂ ਆਪਣਾ ਡਿਜ਼ਾਈਨ ਖਰਾਬ ਹੋ ਸਕਦਾ। ਜਿੰਨਾ ਕੁ ਆਪਾਂ ਹੱਥ ਨਾਲ ਸੱਟ ਲਗਾਉਣੇ ਆ ਬਲੋਕ ਤੇ, ਉਨੀ ਕੁ ਇਹਦੇ ਨਾਲ ਲਗਾਵਾਂਗੇ। ਠੀਕ ਹੈ ਜੀ, ਆਰਾਮ ਨਾਲ ਲਗਾ ਲਿਓ। ਇਹ ਆਪਣੀ ਦੂਸਰੀ ਬਾਂਹ ਹੈ, ਇਹ ਵੀ ਲਗਭਗ ਤਿਆਰ ਹੋ ਗਈ ਹੈ। ਤਾਂ Block Painting ਹੈ ਜਿਹੜੀ ਬਹੁਤ ਆਸਾਨ ਹੈ, ਤੁਸੀਂ ਆਰਾਮ ਨਾਲ ਆਪਣੇ ਘਰ ਬੈਠੇ ਆਪਣਾ ਸੂਟ ਆ ਜਿਹੜਾ ਤਿਆਰ ਕਰ ਸਕਦੇ ਹੋ। ਹੁਣ ਆਪਾਂ ਫਾਈਨਲ ਲੁੱਕ ਦੇਖਦੇ ਹਾਂ ਆਪਣੇ ਸੂਟ ਦੀ। ਇਹ ਆਪਣਾ ਘੇਰਾ ਹੋ ਗਿਆ ਤੇ ਇਹ ਬਾਹਾਂ ਨੇ ਦੋਨੋਂ। ਤੇ ਬਣਾਓ ਫਿਰ ਆਪਣੇ ਸੋਹਣੇ ਸੋਹਣੇ ਸੂਟ ਇਦਾਂ ਹੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। Bye bye.